ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ ਦਾ Aaj Tak Aamne Saamne ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰੀ ਫਿਰ ਤੋਂ ਪਿਆਰ ਭਰਿਆ ਨਮਸਕਾਰ। ਆਖਿਰਕਾਰ ਅੱਜ ਕਾਂਗਰਸ ਦਾ ਧਰਨਾ ਲੱਗਾ ਜਲੰਧਰ ਵਿਖੇ, ਕਾਰਨ ਕੀ ਹੈ? ਕੀ ਕਾਰਨ ਸੀ ਕਿ ਕਾਂਗਰਸ ਦੇ ਲਗਾਤਾਰ ਦਿਨ ਬ ਦਿਨ ਜੋ ਧਰਨੇ ਲੱਗਦੇ ਜਾ ਰਹੇ ਆ ਸਰਕਾਰਾਂ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ, ਵੱਡਾ ਕਾਰਨ ਕੀ ਹੈ? ਅਮਿਤ ਸ਼ਾਹ ਦੇ ਖਿਲਾਫ ਧਰਨਾ ਕਿਉਂ ਲਾਇਆ? ਕਿਹੜੇ ਕਿਹੜੇ ਸ਼ਖਸੀਅਤਾਂ ਦੇ ਧਰਨੇ ਦੇ ਵਿੱਚ ਪਹੁੰਚੇ? ਆਓ, ਸਭ ਤੋਂ ਪਹਿਲਾਂ ਅਸੀਂ ਗੱਲਬਾਤ ਕਰਾਂਗੇ ਅਸ਼ਵਨੀ ਜੰਗਰਾਲ ਜੀ ਨਾਲ, ਉਸ ਤੋਂ ਬਾਅਦ ਬੇਰੀ ਜੀ ਨਾਲ, ਸਾਡੇ ਪੰਜਾਬ ਪ੍ਰਦੇਸ਼ ਦੇ ਜਲੰਧਰ ਦੇ ਪ੍ਰਧਾਨ ਰਜਿੰਦਰ ਬੇਰੀ, ਉਸ ਤੋਂ ਬਾਅਦ ਹੋਰ ਸ਼ਖਸੀਅਤਾਂ ਨਾਲ ਗੱਲਬਾਤ ਕਰਾਂਗੇ। ਧਰਨਾ ਵੱਡਾ ਕਾਰਨ ਕੀ ਸੀ, ਸ਼ਖਸੀਅਤ ਦਾ ਕੀ ਕਾਰਨ ਸੀ ਕਿ ਅਮਿਤ ਸ਼ਾਹ ਕੋਲ ਹੁਣ ਮਾਫੀ ਮੰਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਅਮਿਤ ਸ਼ਾਹ ਨੇ ਕੀ ਸ਼ਬਦ ਬੋਲੇ ਕਿ ਕਾਂਗਰਸ ਦੇ ਵਿੱਚ ਬਹੁਤ ਵੱਡਾ ਪੂਰੇ ਭਾਰਤ ਵਿੱਚ ਰੋਸ ਦੇਖਿਆ ਜਾ ਰਿਹਾ ਹੈ। ਆਓ ਗੱਲਬਾਤ ਕਰਾਂਗੇ ਕਾਂਗਰਸ ਪਾਰਟੀ ਨਾਲ, ਆਖਿਰਕਾਰ ਧਰਨੇ ਲਾਉਣ ਦਾ ਵੱਡਾ ਕਾਰਨ ਕੀ ਸੀ। ਮੈਂ ਤੁਹਾਡਾ ਆਪਣਾ ਐਸਕੇ ਸਕਸੈਨਾ, Aaj Tak Aamne Saamne, ਜਲੰਧਰ ਤੋਂ।
ਮੁਰਦਾਬਾਦ! ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਜੋ ਮੋਦੀ ਸਰਕਾਰ ਔਰ ਜੋ ਉਹਨਾਂ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੇ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਵੱਲ ਮਾੜੇ ਸ਼ਬਦ ਕਹੇ ਹੈ, ਉਹਦੇ ਅਗੇਂਸਟ ਅੱਜ ਅਸੀਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਧਰਨਾ ਦੇ ਰਹੇ ਹਾਂ। ਔਰ ਇਹ ਜਿਹੜੀ ਉੱਪਰ ਵਾਲੀ ਸਰਕਾਰ ਹੈ, ਇਹ ਬਿਲਕੁਲ ਜਿਹੜਾ ਸਾਡਾ ਸੰਵਿਧਾਨ, ਇਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਸੀ ਡਾਕਟਰ ਬੀ ਆਰ ਅੰਬੇਦਕਰ ਨੇ, ਤੇ ਉਸ ਸੰਵਿਧਾਨ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਔਰ ਸਾਡੀ ਇਹੀ ਮੰਗ ਹੈ ਕਿ ਜੋ ਡਾਕਟਰ ਬੀ ਆਰ ਅੰਬੇਦਕਰ ਜੀ ਸਾਡਾ ਸੰਵਿਧਾਨ ਲਿਖ ਕੇ ਗਏ ਹੈ, ਉਸ ਸੰਵਿਧਾਨ ਨੂੰ ਜੇ ਇਹ ਛੇੜਛਾੜ ਕਰਨਗੇ ਤੇ ਜੇ ਸਾਨੂੰ ਭੁੱਖ ਹੜਤਾਲਾਂ ਵੀ ਕਰਨੀਆਂ ਪਈਆਂ ਜਾਂ ਹੋਰ ਵੀ ਕੋਈ ਕਦਮ ਚੱਕਣੇ ਪਏ ਤੇ ਅਸੀਂ ਚੱਕਾਂਗੇ।
ਅੱਜ ਦਾ ਪ੍ਰੋਟੈਸਟ ਇਹ ਅੱਜ ਦਾ ਦਿਨ ਹੀ ਹੋਏਗਾ ਕਿ ਅਗਲੀ ਕੋਈ ਮੀਟਿੰਗ ਹੋਏਗੀ?
ਨਹੀਂ, ਅੱਜ ਦਾ ਦਿਨ ਹੀ ਹੈ ਪ੍ਰੋਟੈਸਟ।
ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ
ਨਹੀਂ, ਉਸ ਤੋਂ ਬਾਅਦ ਜੋ ਹਾਈ ਕਮਾਂਡ ਦਾ ਹੁਕਮ ਆਏਗਾ ਸਾਡੇ ਵੱਲੋਂ, ਉਸ ਸਿਸਟਮ ਦੇ ਨਾਲ ਅਸੀਂ ਚੱਲਾਂਗੇ।
ਪ੍ਰਦਰਸ਼ਨ ਇਕੱਲਾ ਜਲੰਧਰ ਵਿੱਚ ਹੋ ਰਿਹਾ ਜਾਂ ਪੂਰੇ
ਨਹੀਂ, ਸਾਰੇ ਪੰਜਾਬ ਵਿੱਚ ਹੀ ਹੋ ਰਿਹਾ, ਸਾਰੇ ਹਿੰਦੁਸਤਾਨ ਦੇ ਵਿੱਚ ਹੀ ਹੋ ਰਿਹਾ। ਹਾਂਜੀ, ਹਾਂਜੀ।
ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਜਹਾਜ਼ ਤੱਕ ਆ, ਇਹ ਭਾਰਤ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਤੇ ਹੀ ਬਣਿਆ ਆ। ਇਹਨਾਂ ਨੇ ਹੁਣ ਤੱਕ ਉਹ ਕਰਨ ਤੇ ਤੁਲੀ ਹੋਈ ਆ। ਇਹ ਜਿਹੜੀ ਸਰਕਾਰ ਆ, ਇਹ ਦੇਸ਼ ਵਿਰੋਧੀ, ਲੋਕ ਵਿਰੋਧੀ, ਦਲਿਤ ਵਿਰੋਧੀ ਸਰਕਾਰ ਆ, ਕਿਉਂਕਿ